ਕਰਦਾ ਸੀ। ਅਕਸਰ ਚ ਉਹ ਕਮੇਟੀ ਘਰੋਂ ਪਾਸ ਹੋਈ ਆ, ਠੀਕ ਹੈ, ਉਹ ਬਣਨੀ ਚਾਹੀਦੀ ਨਾ ਪੂਰੀ। ਅੱਜ ਤੁਸੀਂ ਉਹਦੇ ਕਾਗਜ਼ ਖੋਲ ਲਓ, ਉਹ ਪਾਸ ਹੋਈ, ਬਣੀ ਕਿਉਂ ਨਹੀਂ ਆ? ਮੈਂ ਮੇਅਰ ਸਾਹਿਬ ਕੋਲ ਗਿਆ, ਕਹਿੰਦੇ ਸਰ ਅਸੀਂ ਕੀ ਕਰੀਏ, ਸਰਕਾਰ ਤੇ ਪੈਸਾ ਲਿਆ ਨਹੀਂ ਰਹੀ, ਕਮੇਟੀ ਘਰ ਅਸੀਂ ਕੀ ਕਰੀਏ? ਠੀਕ ਆ, ਮੈਂ ਤੁਹਾਡੇ ਦਫ਼ਤਰ ਗਿਆ।
ਮੇਰੀ ਗੱਲ ਸੁਣ।
ਉਹਦੇ ਇਲਜ਼ਾਮ ਤੁਹਾਡੇ ਤੇ ਲਾਉਂਦੇ, ਤੁਸੀਂ ਉਹਦੇ ਤੇ ਲਾਉਂਦੇ ਹੋ, ਉਹ ਸਾਨੂੰ ਕੋਈ ਲੈਣਾ ਨਹੀਂ। ਆਮ ਪਬਲਿਕ ਹੀ ਕਰੇ।
ਆਮ ਪਬਲਿਕ
ਹੁਣ ਆਹ ਬਾਬਾ ਜੀ ਦਾ ਵਿਆਹ ਵਾ ਤੁਹਾਡੇ ਸਾਹਮਣੇ।
ਉਹ ਵੱਡੇ ਵੀਰ, ਗੱਲ ਸੁਣ ਮੇਰੀ। ਵਰਦੇ ਮੀਂਹ 'ਚ ਮੈਂ ਖਲੋਤਾ।
ਨਹੀਂ, ਉਹ ਤਾਂ ਠੀਕ ਆ।
ਠੀਕ ਹੈ।
ਸਾਰੇ ਸਭ ਤੁਹਾਨੂੰ ਪਤਾ।
ਤੇਰੇ ਸੱਦੇ ਤੇ ਨਹੀਂ ਆਇਆ ਮੈਂ।
ਮੈਨੂੰ ਪਤਾ ਕਿ
ਠੀਕ ਹੈ, ਜੇ ਮੈਂ ਆਇਆ ਨਾ, ਕਿਉਂ ਆਇਆ ਮੈਂ ਭਲਾ?
ਗਰਾਊਂਡ ਲੈਵਲ ਤੇ ਕੰਮ ਕਰਦੇ ਪਏ ਹੋ, ਠੀਕ ਆ।
ਪਰਸੋਂ ਵੀ ਆਇਆ ਕਿ ਨਹੀਂ ਮੈਂ?
ਆਏ ਹੋ।
ਠੀਕ ਹੈ ਨਾ?
ਉਦਣ ਵੀ ਇੱਥੇ ਗਏ ਨਾ,
ਮੈਨੂੰ ਇੱਥੇ ਕੋਈ ਮੀਟਿੰਗ ਨਹੀਂ ਰੱਖੀ ਵੀ ਤੁਸੀਂ ਆਓ। ਵਰਦੇ ਮੀਂਹ ਦੇ ਵਿੱਚ ਤੈਨੂੰ ਨਹੀਂ ਲੱਭਦਾ ਵੱਡੇ ਵੀਰ, ਮੈਂ ਖਲੋਤਾ।
ਆਏ ਹੋ, ਮੈਂ ਸਰ ਤੁਹਾਡੀ ਰਿਕੁਐਸਟ ਕਰਦਾ, ਤੁਸੀਂ ਪਹਿਲਾਂ ਹੁਣ ਸਾਡੀ ਵੀ ਗੱਲ ਸੁਣੋ ਨਾ। ਤੁਸੀਂ ਉਦੋਂ ਵੀ ਆਏ ਸੀ ਨਾ, ਤੁਸੀਂ ਉਦੋਂ ਵੀ ਆਏ ਸੀ, ਇੱਥੇ ਇਦਾਂ ਹੀ ਕੂੜਾ ਸੀ ਨਾ, ਅੱਜ ਵੀ ਇੱਥੇ ਇਦਾਂ ਹੀ।
ਕਿੱਥੇ ਸੁਪਰਡੈਂਟ ਕਿੱਥੇ ਆ?
ਮੈਂ ਕਲੀਅਰ ਨਹੀਂ ਹੋਇਆ, ਰੁਕ ਗਿਆ।
ਆ 2 ਮਿੰਟ ਇਧਰ ਆ, ਇਧਰ ਆ ਗਿਆ।
ਜਿਹੜਾ ਹੁੰਦਾ ਨਾ ਸਰ,
2 ਮਿੰਟ, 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 ਪਹਿਲਾਂ 2 ਮਿੰਟ ਚੁੱਪ। ਇਹ ਹੈਗਾ ਮੇਨ ਕੂੜੇ ਦਾ ਅਫਸਰ ਵੀ ਜਿਹਨੇ ਸਾਰੇ ਸ਼ਹਿਰ ਦੀ ਸਫਾਈ ਕਰਾਉਣੀ। ਮੈਨੂੰ ਕਿਹਾ
ਗਰਾਊਂਡ ਤੇ ਅੱਧਾ
ਗੱਲ ਕੋਈ
ਗਾਹ ਤੋਂ ਮੈਂ
ਕੂੜੇ ਬੰਦ ਕਰ ਦਿਓ ਯਾਰ, ਨਹੀਂ ਲੱਗਾ ਗਾਂਹ ਤੋਂ ਕੂੜਾ ਨਹੀਂ ਲੱਗੇ। ਮੈਂ ਉਹਨਾਂ ਨੇ ਕਿਹਾ ਵੀ 100-100 ਮੀਟਰ ਤੇ 100-100 ਮੀਟਰ ਨਾ ਢੇਰ ਲਾਓ ਯਾਰ।
ਫਿਰ ਅਸੀਂ ਸਖਤ ਕਾਰਵਾਈ ਕਰਾਂਗੇ। ਹੁਣ ਲਾਸਟ ਵਾਰੀ ਤੁਹਾਨੂੰ
ਨਹੀਂ ਨਹੀਂ, ਬੰਦ ਤਾਂ ਬਿਲਕੁਲ ਇੱਥੇ ਯਾਰ, ਤੁਸੀਂ ਜਿਹੜੇ ਇੰਨੇ ਪੰਜ ਸੱਤ ਬੰਦੇ ਹੋ।
ਉਹ ਸਰ, ਗੱਲ ਪਤਾ ਕੀ ਆ, ਸੁਣੋ ਮੇਰੀ ਗੱਲ ਸੁਣੋ, ਪਰ ਬੰਦਿਆਂ ਨੂੰ ਲੜਨ ਨੂੰ ਪੈਂਦੇ ਨੇ।
ਉੱਥੇ ਜਾ ਕੇ ਮਨਾ ਕਰਦੇ ਹੋ ਵੀ ਜਿਹੜਾ ਲੜਦਾ ਵਾ ਉਹਦਾ ਨਾਂ ਨੋਟ ਕਰਕੇ ਮੈਨੂੰ ਦਿਓ ਨੰਬਰ।
ਪਰ ਕਿੰਨਾ ਬੰਦਾ ਲਈ ਬੰਦੇ ਸਿਰ ਤੋਂ ਕਰਵਾ ਲੈਣੇ ਆ। ਸੋਢੀ ਸਾਹਿਬ ਵੀ ਤੁਹਾਡੇ ਠੀਕ ਆ, ਖਾਸ ਬੰਦੇ। ਸੋਢੀ ਸਾਹਿਬ, ਕਿੰਨੀ ਵਾਰੀ ਤੁਹਾਨੂੰ ਕਿਹਾ ਇੱਥੇ ਆਪਾਂ ਆਇਆ
ਹਾਂ ਹਾਂ, ਹੁਣੇ ਹੁਣੇ ਹੁਣੇ।
ਸੋ ਨੇਤਾ ਜੀ, ਅੱਜ ਸ਼ਹਿਰ ਦਾ ਵੀ ਦੌਰਾ ਕੀਤਾ ਗਿਆ ਵਾ।
ਜੀ।
ਡੀਸੀ ਸਾਹਿਬਾਨ ਵੀ ਨਾਲ ਸੀ ਔਰ ਅੱਜ ਖਾਸ ਕਰਕੇ ਸਮਾਜ ਸੇਵੀ ਸੰਸਥਾਵਾਂ ਨੂੰ ਨਾਲ ਲੈ ਕੇ ਇੱਕ ਮੀਟਿੰਗ ਕੀਤੀ ਗਈ, ਉਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਬੜੀ ਖੁਸ਼ੀ ਦੀ ਗੱਲ ਹੈ ਅੱਜ, ਕਿਉਂਕਿ ਜਿਹੜੇ ਜਿਹੜੇ ਸ਼ਹਿਰ ਨੂੰ ਵਧੀਆ ਦੇਖ ਰੱਖਣ ਦੇ ਵਿੱਚ ਦਰਦ ਰੱਖਦੇ ਨੇ ਜਾਂ ਲੋਕਾਂ ਦੇ ਹਮਾਇਤਾਂ ਦੇ ਅਕੋਰਡਿੰਗ ਦਰਦ ਰੱਖਦੇ ਨੇ, ਅੱਜ ਸਾਰੇ ਪਰਿਵਾਰਾਂ ਨੂੰ ਬੁਲਾਇਆ। ਉਹਨਾਂ ਨੂੰ ਵੀ ਕਿਹਾ ਵੀ ਤਗੜੇ ਹੋ ਕੇ ਆਪਾਂ ਰਲ ਕੇ ਇੱਕ ਟੀਮ ਬਣ ਕੇ ਵਧੀਆ ਆਪਣੇ ਸ਼ਹਿਰ ਦੀ ਨੁਹਾਰ ਬਦਲੀਏ। ਹਰ ਇੱਕ ਅਨਸਰ ਨੂੰ, ਹਰ ਇੱਕ ਬਟਾਲੇ ਦੇ ਵਸਨੀਕ ਨੂੰ ਉਹਦੀ ਜ਼ਿੰਮੇਵਾਰੀ ਬਣਾਈਏ ਤਾਂ ਜੋ ਕਿ ਆਪਾਂ ਆਪਣਾ ਬਟਾਲੇ ਦੀ ਨੁਹਾਰ ਬਦਲ ਸਕੀਏ।
ਸੋ ਐਨਜੀਓ ਨੂੰ ਨਾਲ ਲੈ ਕੇ ਜਿਹੜੀ ਤੁਸੀਂ ਇੱਕ ਟੀਮ ਬਣਾਈ ਹੈ, ਕੁਝ ਉਹਨਾਂ ਨੂੰ ਅੱਜ ਕਿਹੜੀਆਂ ਚੀਜ਼ਾਂ ਪ੍ਰੋਵਾਈਡ ਕਰਾਈਆਂ?
ਬਿਲਕੁਲ ਜੀ, ਉਹਨਾਂ ਨੂੰ ਕਿਹਾ ਜੀ ਜਿੱਥੇ ਜਿੱਥੇ ਲੰਗਰ ਲੱਗਣਗੇ, ਸਾਡੀਆਂ ਵੀ ਟੀਮਾਂ ਜਾ ਰਹੀਆਂ ਨੇ, ਪਲੱਸ ਐਨਜੀਓ ਦੀਆਂ ਵੀ ਟੀਮਾਂ ਜਾਣ, ਜਾ ਕੇ ਉਹਨਾਂ ਨੂੰ ਗਾਈਡ ਕਰਨ। ਜਿੱਥੇ ਜਿੱਥੇ ਕੋਈ ਕਮੀ ਪੇਸ਼ੀ ਆ ਉਹਨਾਂ ਨੂੰ ਕਵਰ ਕਰੀਏ, ਜਿੱਥੇ ਕੋਈ ਦਿੱਕਤ ਆਉਂਦੀ ਉਹ ਸਾਨੂੰ ਦੱਸੋ।
ਸੋ ਸ਼ਹਿਰ ਦਾ ਵੀ ਦੌਰਾ ਕਰਕੇ ਆਏ, ਉੱਥੇ ਕੀ ਮਾਹੌਲ ਤੁਹਾਨੂੰ ਵੇਖਣ ਨੂੰ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਦੇ ਵਿੱਚ ਸ਼ਹਿਰ ਦਾ ਜਿਹੜਾ ਦੌਰਾ ਕੀਤਾ, ਉਹਦੇ ਵਿੱਚ ਕਿਤੇ ਨਾ ਕਿਤੇ ਕੁਝ ਕੁ ਅਫਸਰਾਂ ਦੇ ਲਾ ਲਓ ਗਰਾਊਂਡ ਲੈਵਲ ਤੇ, ਅਫਸਰਾਂ ਦਾ ਨਹੀਂ ਮੈਂ ਕਹਿ ਸਕਦਾ, ਗਰਾਊਂਡ ਲੈਵਲ ਤੇ ਕਿਤੇ ਨਾ ਕਿਤੇ ਕਮੀਆਂ ਹੈਗੀਆਂ ਸੀ। ਉਹ ਜਿਨ੍ਹਾਂ ਜਿਨ੍ਹਾਂ ਦੀਆਂ ਕਮੀਆਂ ਉਹਨਾਂ ਨੂੰ ਕਲੀਅਰ ਡਾਇਰੈਕਸ਼ਨਾਂ ਦਿੱਤੀਆਂ ਨੇ ਵੀ ਆਪਣੀ ਜ਼ਿੰਮੇਵਾਰੀ ਦੇ ਨਾਲ ਇਹਨਾਂ ਨੂੰ ਕੰਮਾਂ ਨੂੰ ਠੀਕ ਕਰੋ ਬਸ।
ਸੋ ਜਿਹੜੀ ਆਪਣੇ ਬਟਾਲੇ ਦੀ ਲੋਕਲ, ਜਿੱਦਾਂ ਕਿ ਬਾਹਰੋਂ ਸੰਗਤ ਆ ਰਹੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਬਟਾਲੇ ਦੇ ਲੋਕ ਕਿਵੇਂ ਉਹਨਾਂ ਦੀ ਸੇਵਾ ਕਰ ਸਕਦੇ?
ਬਿਲਕੁਲ ਜੀ, ਦੇਖੋ ਮੈਂ ਇੱਕ ਗੱਲ ਕਹੂੰਗਾ ਵੀ ਆਪਾਂ ਬਟਾਲੇ ਦੇ ਲੋਕਾਂ ਨੂੰ ਵੈਸੇ ਇਹ ਦੱਸਣ ਦੀ ਤੇ ਲੋੜ ਨਹੀਂ, ਕਿਉਂਕਿ ਸਾਡੇ ਲੋਕ ਪਹਿਲਾਂ ਹੀ ਬੜੇ ਸੁਲਝੇ ਤੇ ਸਿਆਣੇ ਲੋਕ ਨੇ ਔਰ ਉਹਨਾਂ ਨੂੰ ਵੀ ਪਤਾ ਵੀ ਜਿਹੜੀ ਬਾਹਰੋਂ ਸੰਗਤ ਆਉਣੀ ਹੈ, ਜਿੱਥੇ ਕੋਈ ਕਮੀ ਪੇਸ਼ੀ ਆ ਉਹਨਾਂ ਨੂੰ ਦੂਰ ਕਰੀਏ, ਜਿੱਥੇ ਕੋਈ ਦਿੱਕਤ ਆਉਂਦੀ ਹੈ, ਜਿੱਥੇ ਕਿਤੇ ਬਾਹਰੋਂ ਸੰਗਤ ਨੂੰ ਲੋੜ ਪੈਂਦੀ ਹੈ, ਉਹਨਾਂ ਦੀ ਲੋੜ ਦੇ ਅਨੁਸਾਰ ਉਹਨਾਂ ਦੇ ਹੱਕ ਦੇ ਵਿੱਚ ਕਰੀਏ।
ਮਾਸਟਰ ਜੀ, ਅੱਜ ਐਮਐਲਏ ਸਾਹਿਬ ਨਾਲ ਸਮਾਜ ਸੇਵੀ ਪੂਰੀਆਂ ਸੰਸਥਾਵਾਂ ਨੇ ਰਲ ਕੇ ਇੱਕ ਮੀਟਿੰਗ ਕੀਤੀ ਗਈ ਹੈ ਤੇ ਬਾਬਾ ਜੀ ਦੇ ਵਿਆਹ ਦੇ ਉੱਤੇ ਕਿਵੇਂ ਉਹਨਾਂ ਨੇ ਤੁਹਾਡੇ ਕੋਲ ਜਿਹੜੀ ਇਹ ਆਪਣਾ ਸਾਥ ਮੰਗਿਆ ਤੇ ਤੁਸੀਂ ਕਿੱਦਾਂ ਸਾਥ ਦਿਓਗੇ?
ਐਮਐਲਏ ਸਾਹਿਬ ਦੀ ਇਹ ਬਹੁਤ ਵਧੀਆ ਪਹਿਲ ਕਦਮੀ ਹੈ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਜਿਹੜੀਆਂ ਸਾਰੀਆਂ ਸ਼ਹਿਰ ਦੀਆਂ ਮਨੁੱਖਤਾ ਦਰਦੀ ਜਿਹੜੀਆਂ ਸੁਸਾਇਟੀਆਂ ਇਕੱਠੀਆਂ ਹੋਈਆਂ ਨੇ, ਇਹ ਐਮਐਲਏ ਸਾਹਿਬ ਨੇ ਪਹਿਲ ਕੀਤੀ ਹੈ ਔਰ ਮੈਂ ਇਹਦੀ ਪ੍ਰਸ਼ੰਸਾ ਵੀ ਕਰਦਾ ਹਾਂ। ਜਦੋਂ ਸਾਰੇ ਜਣੇ ਅਸੀਂ ਸ਼ਹਿਰ ਵਾਸੀ ਰਲ ਕੇ ਕੰਮ ਕਰਾਂਗੇ, ਜਿਹੜੇ ਸ਼ਹਿਰ ਦੇ ਦਰਦੀ ਨੇ ਉਹ ਕੰਮ ਕਰਨਗੇ ਤੇ ਉਹਦਾ ਰਿਜ਼ਲਟ ਜਿਹੜਾ ਬਹੁਤ ਚੰਗਾ ਨਿਕਲੇਗਾ ਤੇ ਜਿਹੜੀਆਂ ਬਾਹਰੋਂ ਆਉਣ ਵਾਲੀਆਂ ਸਾਰੀਆਂ ਸੰਗਤਾਂ ਨੇ ਉਹ ਸਾਰੇ ਸ਼ਹਿਰ ਵਾਸੀਆਂ ਦੀ ਪ੍ਰਸ਼ੰਸਾ ਕਰਨਗੀਆਂ। ਆਓ ਸਾਰੇ ਰਲ ਕੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈਏ। ਤੇ ਤੁਹਾਡੇ ਮੀਡੀਆ ਦੇ ਰਾਹੀਂ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਵਾਂ ਕਿ ਜਿਹੜੇ ਸਾਡੇ ਬੱਚੇ ਮੋਟਰਸਾਈਕਲਾਂ ਦੇ ਉੱਤੇ ਜਾਂ ਜਿਹੜੇ ਟਰੈਕਟਰਾਂ ਦੇ ਉੱਤੇ ਬਹੁਤ ਡੀਜੇ ਲਾ ਕੇ ਤੇ ਉਹ ਜਿਹੜਾ ਸੰਗਤਾਂ ਨੂੰ ਪਰੇਸ਼ਾਨ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਬੜੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਮਨਾ ਕੇ ਖੁਸ਼ੀਆਂ ਪ੍ਰਾਪਤ ਕਰਨ ਤੇ ਆਓ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਕਰਕੇ ਤੇ ਆਈਆਂ ਸੰਗਤਾਂ ਦੀ ਵੀ ਜਿਹੜੀ ਅਸੀਸ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ
ਹਾਂਜੀ ਡਾਕਟਰ ਸਾਹਿਬ, ਅੱਜ ਇੱਕ ਐਮਐਲਏ ਸਾਹਿਬ ਨਾਲ ਵੀ ਮੀਟਿੰਗ ਕੀਤੀ ਗਈ ਤੇ ਕੁਝ ਜਿਹੜੀ ਸੇਵਾ ਅੱਗੇ ਹੀ ਆਲਰੇਡੀ ਤੁਸੀਂ ਨਿਭਾ ਰਹੇ ਹੋ ਸ਼ਹਿਰ ਦੇ ਵਿੱਚ, ਉਹ ਕਿਹੜੀਆਂ ਕਿਹੜੀਆਂ ਨੇ ਤੇ ਕੀ ਆਸ਼ਵਾਸਨ ਅੱਜ ਤੁਸੀਂ ਐਮਐਲਏ ਸਾਹਿਬ ਨੂੰ ਦਿੱਤਾ?
ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਸਾਰੇ ਆਪਣੇ ਵਿਚਾਰ ਸਾਂਝੇ ਕਰਾਂ, ਸਭ ਤੋਂ ਪਹਿਲਾਂ ਉਹ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਇਸ ਆਫ ਬਟਾਲਾ ਦਾ ਪ੍ਰਧਾਨ ਹੋਣ ਦੇ ਨਾਤੇ ਸਮੂਹ ਦੇਸ਼ ਵਿਦੇਸ਼ ਦੀਆਂ ਸਾਧ ਸੰਗਤਾਂ ਨੂੰ, ਆਈਆਂ ਹੋਈਆਂ ਜਿਹੜੀਆਂ ਸਾਧ ਸੰਗਤਾਂ ਆ ਰਹੀਆਂ ਉਹਨਾਂ ਨੂੰ ਤੇ ਬਟਾਲੇ ਦੀ ਸੰਗਤ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਕਿ ਬਾਬਾ ਜੀ ਦੇ ਵਿਆਹ ਦੀ ਤੈਨੂੰ ਵਧਾਈ ਵੀ ਦਿੰਦਾ। ਤੇ ਅੱਜ ਬਟਾਲਾ ਦੇ ਐਮਐਲਏ ਸ਼੍ਰੀ ਸ਼ੈਰੀ ਕਲਸੀ ਜੀ ਨੇ ਬਹੁਤ ਹੀ ਵਧੀਆ ਵਿਚਾਰ ਆਪਣੇ ਉਹਨਾਂ ਦੀ ਸੋਚ ਦੇ ਮੁਤਾਬਕ ਰੱਖੇ ਆ ਕਿ ਬਟਾਲੇ ਨੂੰ ਕਿਵੇਂ ਆਪਾਂ ਸਾਫ਼ ਸੁਥਰਾ ਤੇ ਵਧੀਆ ਬਣਾ ਸਕਦੇ ਹਾਂ, ਤੇ ਖਾਸ ਕਰਕੇ ਬਾਬਾ ਜੀ ਦੇ ਵਿਆਹ ਉੱਪਰ। ਪਰ ਉਹਨਾਂ ਨੇ ਸਾਨੂੰ ਸਾਰਿਆਂ ਦਾ ਸਹਿਯੋਗ ਮੰਗਿਆ। ਸਹਿਯੋਗ ਤੇ ਸਾਰੀਆਂ ਸੰਸਥਾਵਾਂ ਨੇ ਦੇਣ ਨੂੰ ਉਹਨਾਂ ਦਾ ਪ੍ਰਣ ਵੀ ਕੀਤਾ, ਜਿਵੇਂ ਵਾਇਸ ਆਫ ਬਟਾਲਾ ਨੇ ਕੀਤਾ, ਇਸੇ ਤਰ੍ਹਾਂ ਸਹਾਰਾ ਕਲੱਬ ਨੇ ਕੀਤਾ, ਇਸੇ ਤਰ੍ਹਾਂ ਸਾਰੀਆਂ ਕਲੱਬਾਂ ਨੇ ਕੀਤਾ। ਪਰ ਉਹਦੇ ਨਾਲ ਕੁਝ ਪ੍ਰਸ਼ਾਸਨ ਦੀ ਤੇ ਕੁਝ ਐਮਐਲਏ ਸਾਹਿਬ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਮੈਂ ਸਮਝਦਾ ਕਿ ਉਹ ਵੀ ਆਪਣੀ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਸਮਝਾਵੇ ਕਿ ਉਹ ਜਿਸ ਤਰ੍ਹਾਂ ਅਸੀਂ ਕਿ ਕਲੀਨ, ਗ੍ਰੀਨ ਤੇ ਬਿਊਟੀਫੁਲ ਬਟਾਲਾ ਬਣਾਉਣ ਦਾ ਅਹਿਦ ਕੀਤਾ ਹੋਇਆ ਤੇ ਅਸੀਂ ਇਸ 10,000 ਤੋਂ ਉੱਪਰ ਹੀ ਹੁਣ ਤੱਕ ਬੂਟੇ ਲਗਾ ਚੁੱਕੇ ਹਾਂ, ਪਰ ਉਹ ਅਜੇ ਤੱਕ ਜਿਹੜੀ ਭੰਗ ਵਗੈਰਾ ਕੱਟੀ ਅਜੇ ਤੱਕ ਸਾਫ਼ ਨਹੀਂ ਕੀਤੀ ਗਈ। ਉਹ ਇਹ ਜ਼ਰੂਰੀ ਆ ਕਿ ਉਹ ਬਟਾਲੇ ਬਾਬੇ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਕਰ ਦੇਣਗੇ, ਪਰ ਇਹ ਉਦੋਂ ਹੀ ਕਰਨੀ ਚਾਹੀਦੀ ਕਿਉਂਕਿ ਉਹ ਸੀਵਰੇਜ ਬਲਾਕ ਕਰ ਰਹੀ ਹੈ। ਸੋ ਜਿੱਥੇ ਅਸੀਂ ਸਹਿਯੋਗ ਕਰਨ ਲਈ ਸਾਰੇ ਤਿਆਰ ਹੈ, ਆਮ ਜਨਤਾ ਵੀ ਤਿਆਰ ਹੈ, ਉੱਥੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਪਲਾਸਟਿਕ ਜਿਹੜੀ ਹੈ ਉਹ ਕਾਰਨ ਬਣਦੀ ਹੈ ਸੀਵਰੇਜ ਬਲਾਕ ਕਰਨ ਦਾ, ਤੇ ਪਲਾਸਟਿਕ ਸਰਕਾਰ ਕਿਉਂ ਨਹੀਂ ਬੰਦ ਕਰ ਦਿੰਦੀ? ਕਿਉਂਕਿ ਲੋਕਾਂ ਦੇ ਰਾਈਟ ਬਾਰੇ ਤੇ ਦੱਸਿਆ ਜਾਂਦਾ ਕਿ ਲੋਕਾਂ ਦੇ ਰਾਈਟ ਆ ਵਾ, ਲੋਕਾਂ ਦੀ ਡਿਊਟੀਜ਼ ਆ ਵਾ, ਪਰ ਉਹਨਾਂ ਦੇ ਰਾਈਟ ਵੀ ਹੈਗੇ ਉੱਥੇ। ਰਾਈਟ ਉਹਨਾਂ ਦੇ ਇਹ ਆ ਕਿ ਪਲਾਸਟਿਕ ਬੰਦ ਹੋਣੀ ਚਾਹੀਦੀ, ਪਲਾਂਟੇਸ਼ਨ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ। ਇਹੋ ਜਿਹੀਆਂ ਚੀਜ਼ਾਂ ਜੋ ਕਿ ਵਾਇਸ ਆਫ ਬਟਾਲਾ ਪਹਿਲਾਂ ਹੀ ਕਰ ਰਹੀ ਹੈ। ਸੋ ਆਪਾਂ ਐਮਐਲਏ ਸਾਹਿਬ ਨੂੰ ਹਰ ਤਰ੍ਹਾਂ ਸਹਿਯੋਗ ਦੇਣ ਲਈ ਤਿਆਰ ਹਾਂ ਸਫਾਈ ਦੇ ਵਿੱਚ, ਔਰ ਅਸੀਂ ਹਰ ਉਹ ਜਗ੍ਹਾ ਵੇਖਾਂਗੇ ਜਿੱਥੇ ਗੰਦਗੀ ਦੇ ਢੇਰ ਲੱਗੇ ਆ ਔਰ ਪ੍ਰਸ਼ਾਸਨ ਨੂੰ ਉਹਦੇ ਬਾਰੇ ਜਾਣਕਾਰੀ ਵੀ ਦੇਵਾਂਗੇ। ਜਿਹੜਾ ਉਹਨਾਂ WhatsApp group ਬਣਾਉਣ ਦੀ ਗੱਲ ਕੀਤੀ ਐਮਐਲਏ ਸਾਹਿਬ ਨੇ, ਉਹ ਵੀ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਿ ਪਹਿਲੇ ਐਮਐਲਏ ਆ ਜਿਨ੍ਹਾਂ ਨੇ ਇਹੋ ਜਿਹਾ ਕਦਮ ਚੁੱਕਿਆ ਕਿ ਇੰਨੀਆਂ ਸਮਾਜ ਸੇਵੀ ਜਥੇਬੰਦੀਆਂ ਨੂੰ ਬੁਲਾਇਆ ਔਰ ਉਹਨਾਂ ਨਾਲ ਵਿਚਾਰ ਸਾਂਝੇ ਕੀਤੇ। ਧੰਨਵਾਦ ਜੀ, thank.